Two start.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲਿਵਿੰਗ ਇੰਡੀਆ ਨਿਊਜ਼ ਦੀ ਇੱਥੇ ਗਿੱਦੜਬਾਹਾ ਵਿਖੇ ਡਿਬੇਟ ਸੀ। ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਉਹਦੇ ਵਿੱਚ ਹਾਜ਼ਰ ਹੋਏ, ਪਰ ਬੜੀ ਇੱਕ ਮੰਦਭਾਗੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਵਰਕਰਸ ਨੇ ਡਿਸਪਲਿਨ ਤਾਂ ਬਿਲਕੁਲ ਦਿਖਾਇਆ ਹੀ ਨਹੀਂ, ਨਾਲ ਹੀ ਨਾਲ ਉਹਨਾਂ ਦੀ ਸਰਕਾਰ ਜੋ ਕਹਿੰਦੀ ਹੈ ਕਿ ਅਸੀਂ ਮਹਿਲਾਵਾਂ ਦਾ ਸਤਿਕਾਰ ਕਰਦੇ ਹਾਂ, ਜੋ ਉਹਨਾਂ ਨੇ ਅੱਜ ਭੱਦੀ ਸ਼ਬਦਾਵਲੀ ਸਾਡੀਆਂ ਭੈਣਾਂ ਲਈ, ਸਾਡੇ ਲਈ ਉੱਥੇ ਵਰਤੀ, ਉਹ ਬਹੁਤ ਹੀ ਇੱਕ ਮਾੜੀ ਗੱਲ ਹੈ। ਮੈਂ ਇਹ ਇਸ ਸਰਕਾਰ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਮੌਜੂਦਾ ਸਰਕਾਰ ਹੈ ਤੁਹਾਡੀ, ਤੁਸੀਂ ਇਲੈਕਸ਼ਨ ਲੜ ਰਹੇ ਹੋ, ਤੁਸੀਂ ਕਿਸ ਮੁੱਦੇ ਤੇ ਵੋਟਾਂ ਮੰਗੋਗੇ? ਤੁਹਾਨੂੰ ਤਾਂ ਇੱਕ ਧੀਆਂ ਭੈਣਾਂ ਦਾ, ਇੱਕ ਅ, ਔਰਤ ਦਾ ਸਤਿਕਾਰ ਕਰਨ ਦਾ ਹੀ ਨਹੀਂ ਪਤਾ। ਜਿੰਨੇ ਗਲਤ ਸ਼ਬਦ ਅੱਜ ਤੁਸੀਂ ਸਾਡੀਆਂ ਭੈਣਾਂ ਲਈ ਉੱਥੇ ਵਰਤੇ, ਉਹ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਗੀਆਂ। ਜਿਸ ਤਰ੍ਹਾਂ ਸਾਰੇ ਉੱਥੇ ਬੈਠ ਕੇ ਆਪਣੀ ਆਪਣੀ ਪਾਰਟੀ ਦੇ ਲਈ, ਆਪਣੀ ਪਾਰਟੀ ਦੇ ਹੱਕ ਦੇ ਵਿੱਚ ਬੋਲ ਰਹੇ ਸੀ, ਉਸੇ ਤਰ੍ਹਾਂ ਕਾਂਗਰਸ ਪਾਰਟੀ ਦੀਆਂ ਸਾਡੀਆਂ ਸਤਿਕਾਰਯੋਗ ਭੈਣਾਂ ਆਪਣੀ ਪਾਰਟੀ ਦੀ ਗੱਲ ਰੱਖ ਰਹੀਆਂ ਸੀ। ਪਰ ਬਹੁਤ ਦੁੱਖ ਹੋਇਆ ਸਾਡੇ ਦਿਲ ਨੂੰ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਹੋ ਕੇ ਤੁਹਾਨੂੰ ਇਹ ਨਹੀਂ ਪਤਾ ਕਿ ਮਹਿਲਾਵਾਂ ਦਾ ਸਤਿਕਾਰ ਕਿਵੇਂ ਕਰਨਾ ਹੈ। ਹੋਰ ਤੁਹਾਡੇ ਤੋਂ ਇਸ ਪੰਜਾਬ ਦੇ ਲੋਕ ਕੀ ਆਸ ਰੱਖ ਸਕਦੇ ਨੇ, ਜਿਹਨੂੰ ਆਪਣੀ ਧੀ ਭੈਣ ਦੀ ਇੱਜ਼ਤ ਦਾ ਹੀ ਨਹੀਂ ਪਤਾ?
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਨਵਦੀਪ ਕੌਰ ਸੰਧੂ, ਜ਼ਿਲ੍ਹਾ ਪ੍ਰਧਾਨ, ਸ਼੍ਰੀ ਮੁਕਤਸਰ ਸਾਹਿਬ। ਅੱਜ ਅਸੀਂ ਲਿਵਿੰਗ ਇੰਡੀਆ ਡਿਬੇਟ 'ਚ ਸ਼ਾਮਿਲ ਹੋਏ। ਸਾਡੇ ਬੜੇ ਸਤਿਕਾਰਯੋਗ ਮਹਿਲਾ ਕਾਂਗਰਸ ਦੇ ਪ੍ਰਧਾਨ ਭੈਣ ਜੀ Gursharan Kaur Randhawa ਜੀ ਸਾਡੇ ਨਾਲ ਉੱਥੇ ਉਪਸਥਿਤ ਸੀਗੇ। ਅਸੀਂ ਅੱਜ ਕਾਂਗਰਸ ਪਾਰਟੀ ਵੱਲੋਂ ਉੱਥੇ ਪਹੁੰਚੇ ਸੀਗੇ ਆਪਣੀ ਗੱਲ ਰੱਖਣ ਲਈ, ਬਟ ਜੋ ਉੱਥੇ ਕਾਂਗਰਸ ਪਾਰਟੀ ਨਾਲ ਹੋਇਆ, ਮਹਿਲਾ ਕਾਂਗਰਸ ਦੀਆਂ ਲੇਡੀਜ਼ ਨਾਲ ਜੋ ਵਤੀਰਾ ਹੋਇਆ, ਉਹ ਬਹੁਤ ਨਿੰਦਣਯੋਗ ਹੈ। ਤੇ ਮੈਂ ਇਸ ਕਾਂਗਰਸ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦੀ ਹਾਂ, ਅਪੀਲ ਕਰਨਾ ਚਾਹੁੰਦੀ ਹਾਂ ਕਿ ਜੇ ਤੁਸੀਂ ਇੱਕ ਭੈਣ ਦੀ ਜਾਂ ਆਪਣੀ ਮਾਂ ਦੀ ਇੱਜ਼ਤ ਨਹੀਂ ਕਰਦੇ, ਤੇ ਮੈਂ ਸਮਝਦੀ ਹਾਂ ਤੁਸੀਂ ਇਸ ਜੱਗ ਵਿੱਚ ਰਹਿਣ ਦੇ ਕਾਬਿਲ ਨਹੀਂ ਹੋ। ਸੋ ਮੇਰੀ ਸਭ ਨੂੰ ਬੇਨਤੀ ਹੈ ਜੀ ਕਿ ਅਸੀਂ ਜਿਹੜੀ ਅੱਜ ਸਾਡੇ ਨਾਲ ਘਟਨਾ ਵਾਪਰੀ ਹੈ, ਬਹੁਤ ਨਿੰਦਣਯੋਗ ਹੈ। ਸਾਨੂੰ ਹਮੇਸ਼ਾ ਯਾਦ ਰਹੂਗਾ ਕਿ ਅਸੀਂ ਗਿੱਦੜਬਾਹਾ ਦੇ ਲੋਕਾਂ 'ਚ ਗਏ ਸੀਗੇ ਤੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੇ ਸਾਡੇ ਨਾਲ ਬਦਤਮੀਜ਼ੀ ਕੀਤੀ। ਇਹ ਘਟਨਾ ਬਹੁਤ ਹੀ ਨਿੰਦਣਯੋਗ ਹੈ। ਸਾਰੀਆਂ ਜਿਹੜੀਆਂ ਕਾਂਗਰਸ, ਮਹਿਲਾ ਕਾਂਗਰਸ ਦੀਆਂ ਲੇਡੀਜ਼ ਹੈ, ਉਹ ਇਸ ਚੀਜ਼ ਨੂੰ ਬਹੁਤ ਹੀ ਮਾੜਾ ਸਮਝਦੇ ਹੋਏ ਸਾਰੇ ਆਮ ਆਦਮੀ ਪਾਰਟੀ ਦੇ ਖਿਲਾਫ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।